ਜਿਹੜੇ ਤਿੰਨ ਸੌ ਤੋਂ ਉੱਪਰ ਸਾਂਸਦ ਹੈਗੇ ਨੇ, ਜਿਨ੍ਹਾਂ ਨੇ ਪ੍ਰੋਟੈਸਟ ਕੀਤਾ ਔਰ ਜਿਨ੍ਹਾਂ ਨੂੰ ਫੜ ਕੇ ਬੱਸਾਂ 'ਚ ਥਾਣੇ ਲਿਜਾਇਆ ਗਿਆ, ਉਹ ਤੋਂ ਕੁਝ ਦੇਰ ਬਾਅਦ ਛੱਡਤਾ ਗਿਆ, ਇਹ ਇੰਟਰਨੈਸ਼ਨਲ ਮੀਡੀਆ ਆਊਟਲੈਟਸ ਨੇ ਇਸ ਖਬਰ ਨੂੰ ਨਸ਼ਰ ਕੀਤਾ। ਜਿਹੜਾ ਇੰਡੀਆ ਦਾ ਲੋਕਲ ਮੀਡੀਆ ਹੈਗਾ, ਉਹਨਾਂ ਨੇ ਹੁਣ ਤੱਕ ਮੋਦੀ ਸਾਹਿਬ ਦੀ ਤੇ ਮਿਸਟਰ ਰਾਹੁਲ ਗਾਂਧੀ ਦੀ ਜਿਹੜੀ ਛਵੀ ਹੈ, ਉਹ ਬਹੁਤ ਫਰਕ ਰੱਖਿਆ ਉਹਨਾਂ ਨੇ। ਮਿਸਟਰ ਮੋਦੀ ਨੂੰ ਬਹੁਤ ਵੱਡਾ ਬਣਾਇਆ। ਠੀਕ ਹੈ, naturally he is he is Prime Minister of India. Mister Modi very strong, ਤੀਜੀ ਵਾਰੀ ਜਿੱਤੇ ਨੇ, ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਹਰ ਇੱਕ ਨੂੰ ਹਰ ਕੋਈ ਨਹੀਂ ਜਿੱਤ ਸਕਦਾ ਇਸ ਤਰ੍ਹਾਂ। ਪਰ ਉਹਦੇ ਮੁਕਾਬਲੇ ਰਾਹੁਲ ਗਾਂਧੀ ਨੂੰ ਬਹੁਤ ਛੋਟਾ ਕੀਤਾ ਗਿਆ। ਪਰ ਆਹ ਜਿਹੜੀਆਂ ਗੱਲਾਂ ਹੁਣ ਆਉਣ ਲੱਗੀਆਂ ਨੇ, ਜਦੋਂ ਦਾ ਰਾਹੁਲ ਗਾਂਧੀ ਨੇ ਭਾਰਤ ਜੋੜੋ ਯਾਤਰਾ ਕੀਤੀ ਹੈ, ਇਲੈਕਸ਼ਨਸ ਲੜੀਆਂ ਨੇ, ਆਹ ਜਿਹੜਾ ਹੁਣ ਉਹਨੇ ਉਹਨਾਂ ਨੂੰ ਜਿਹੜੀ ਸਾਜ਼ਿਸ਼ ਹੈ ਉਹਨੂੰ ਨੰਗਿਆਂ ਕੀਤਾ, ਉਹਦਾ ਕੱਦ ਬਹੁਤ ਵੱਡਾ ਹੋ ਗਿਆ। ਉਹਦਾ ਇੰਟਰਨੈਸ਼ਨਲ ਲੈਵਲ ਤੇ ਵੀ ਕੱਦ ਵੱਡਾ ਹੋ ਗਿਆ ਔਰ ਉਹਦਾ ਐਕਚੁਅਲੀ ਇੰਡੀਆ ਦੇ ਵਿੱਚ ਵੀ ਕੱਦ ਵੱਡਾ ਹੋ ਰਿਹਾ। ਔਰ ਜਿਹੜੇ ਲੋਕ ਨਿਊਟਰਲ ਸੋਚਦੇ ਨੇ, ਉਹ ਇਸ ਗੱਲ ਨੂੰ ਸੋਚਣ ਲਈ ਮਜਬੂਰ ਹੋ ਰਹੇ ਨੇ ਕਿ ਜਿਹੜੀ ਚਾਹੇ ਉਹ ਬੀਜੇਪੀ ਦੇ ਹਮਾਇਤੀ ਹੋਣ, ਚਾਹੇ ਉਹਨਾਂ ਨੇ ਬੀਜੇਪੀ ਨੂੰ ਵੋਟਾਂ ਪਾਈਆਂ ਹੋਣ, ਉਹ ਲੋਕ ਇਸ ਗੱਲ ਨੂੰ ਸੋਚਣ ਵਾਸਤੇ ਮਜਬੂਰ ਹੋ ਰਹੇ ਨੇ।